ਰਾਜਵੀਰ ਜਵੰਦੇ ਦੀ ਮੌਤ ਹਾਦਸਾ ਨਹੀਂ ਕਤਲ, ਬਾਈਕ ਰਾਈਡਰ ਦੋਸਤ ਨੇ ਵੱਡੇ ਖੁਲਾਸੇ ਕੀਤੇ ਆ। ਰਾਜਵੀਰ ਜਵੰਦਾ 27 ਸਤੰਬਰ ਨੂੰ ਦੁਰਘਟਨਾਗ੍ਰਸਤ ਹੁੰਦਾ ਤੇ ਉਸ ਤੋਂ ਬਾਅਦ ਲਗਾਤਾਰ ਉਸ ਦੀ ਜਿਹੜੀ ਮੌਤ ਉਹ ਪਹੇਲੀ ਬਣੀ ਹੋਈ ਆ। ਕੋਈ ਉਸ ਨੂੰ ਕਹਿੰਦਾ ਕਿ ਸਾਜ਼ਿਸ਼ ਤਹਿਤ ਇਸ ਨੌਜਵਾਨ ਕਲਾਕਾਰ ਆ ਜਿਹੜਾ ਆਪਣੀ ਪੀਕ ਤੇ ਸੀ, ਇਸ ਦਾ ਕਤਲ ਕਰਵਾਇਆ ਗਿਆ। ਕੋਈ ਕੁਝ ਕਹਿੰਦਾ ਤੇ ਕੋਈ ਕੁਝ ਕਹਿੰਦਾ, ਕਿਉਂਕਿ 27 ਸਤੰਬਰ ਨੂੰ ਜਦੋਂ ਦੁਰਘਟਨਾਗ੍ਰਸਤ ਹੋਇਆ ਸੀ ਰਾਜਵੀਰ ਜਵੰਦੇ ਦੀਆਂ ਖਬਰਾਂ ਟੀਵੀ ਤੇ ਫਲੈਸ਼ ਹੋਣ ਲੱਗੀਆਂ। ਉਸ ਤੋਂ ਬਾਅਦ ਲਗਾਤਾਰ ਸਾਰੇ ਲੋਕ ਇੱਕਦਮ ਉਹਨਾਂ ਨੂੰ ਝਟਕਾ ਲੱਗਾ ਕਿ ਇਹ ਕਿਵੇਂ ਹੋ ਗਿਆ। ਆਮ ਤੌਰ ਤੇ ਆਪਾਂ ਵੇਖਦੇ ਹਾਂ ਜਿਹੜੇ ਸੈਲੀਬ੍ਰਿਟੀ ਹੁੰਦੇ ਆ, ਮਕਬੂਲ ਹੋ ਜਾਂਦੇ ਆ ਲੋਕ, ਉਹ ਆਪਣੀ ਕੇਅਰ ਕਿਵੇਂ ਕਰਦੇ ਆ, ਆਪਣੇ ਨਾਲ ਕੋਈ ਧੱਕਾ ਨਾ ਪੈ ਜੇ, ਕੋਈ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਡਿਸਰਿਸਪੈਕਟ ਨਾ ਕਰਦੇ। ਜੇਕਰ ਕਿਸੇ ਪ੍ਰੋਗਰਾਮ ਤੇ ਵੀ ਜਾਣਾ ਤੇ ਉਹ ਨਾਲ, ਹੁਣ ਤਾਂ ਸਰਕਾਰੀ ਗਨਰ ਉਹਨਾਂ ਨੂੰ ਸਰਕਾਰੀ ਸਿਕਿਉਰਿਟੀ ਵੀ ਮਿਲਣ ਲੱਗ ਗਈ, ਪਰ ਆਪਣੇ ਪ੍ਰਾਈਵੇਟ ਬਾਊਂਸਰ ਰੱਖਦੇ ਸੀ। ਪਰਿਵਾਰ ਦੇ ਨਾਲ ਵਧੀਆ ਟਾਈਮ ਜਿਹੜਾ ਕੁਆਲਿਟੀ ਟਾਈਮ ਬਿਤਾਉਣ ਦੇ ਲਈ ਇਹਨਾਂ ਕੋਲ ਪੈਸੇ ਧੇਲੇ ਦੀ ਕੋਈ ਕਮੀ ਨਹੀਂ ਹੁੰਦੀ। ਇਸ ਕਰਕੇ ਉਹਨਾਂ ਦੇਸ਼ਾਂ ਦਾ ਰੁਖ ਕਰਦੇ ਆ ਜਿਹੜੇ ਦੇਸ਼ ਵਾਕਿਆ ਹੀ ਜਿੱਥੇ ਟ੍ਰੈਫਿਕ ਦੀ ਸਮੱਸਿਆ ਨਾ ਹੋਵੇ, ਜਿੱਥੇ ਕੋਈ ਹੋਰ ਕੋਈ ਵੱਡੀ ਜਿਹੜੀ ਕ੍ਰਾਈਮ ਘੱਟ ਹੋਵੇ। ਕਿਉਂਕਿ ਜੇਕਰ ਵੇਖਿਆ ਜਾਵੇ ਕਈ ਦੇਸ਼, ਖਾਸ ਕਰਕੇ ਏਸ਼ੀਆ ਦੇ ਤੇ ਵਿਕਾਸਸ਼ੀਲ ਦੇਸ਼ ਅਜਿਹੇ ਦੇਸ਼ ਆ ਜਿੱਥੇ ਕ੍ਰਾਈਮ ਦੀ ਰੇਸ਼ੋ ਬਹੁਤ ਜ਼ਿਆਦਾ ਆ। ਇਹ ਯੂਰਪ ਨੂੰ ਜ਼ਿਆਦਾ ਤਰਜੀਹ ਦਿੰਦੇ ਆ, ਸਵਿਟਜ਼ਰਲੈਂਡ ਵਰਗੇ ਮੁਲਕਾਂ ਦੇ ਵਿੱਚ ਘੁੰਮਣਾ ਪਰਿਵਾਰ ਦੇ ਨਾਲ ਪਸੰਦ ਕਰਦੇ ਆ, ਕਿਉਂਕਿ ਇਹਨਾਂ ਕੋਲੇ ਟਾਈਮ ਬਹੁਤ ਘੱਟ ਹੁੰਦਾ। ਜੇਕਰ ਕੋਈ ਮਕਬੂਲ ਹੋ ਜੇ ਤਾਂ ਉਸਦੇ ਪ੍ਰੋਗਰਾਮ, ਉਸਦੀਆਂ ਫਿਲਮਾਂ, ਉਸਦੇ ਗੀਤ, ਉਹਨੂੰ ਵਿਹਲ ਹੀ ਨਹੀਂ ਮਿਲਦੀ। ਸੋ ਰਾਜਵੀਰ ਜਵੰਦਾ ਜਦੋਂ ਹਾਦਸਾਗ੍ਰਸਤ ਹੋਇਆ ਤੇ ਸਾਰਿਆਂ ਨੇ ਇੱਕ ਵਾਰੀ ਜ਼ਰੂਰ ਸੋਚਿਆ ਕਿ ਐਡਾ ਫੇਮਸ ਕਲਾਕਾਰ ਜਿਹੜਾ ਜੇਕਰ ਕੋਈ ਪੰਜਾਬ ਦੇ ਵਿੱਚ ਵਿਆਹਾਂ ਦੇ ਸੀਜ਼ਨ ਦੇ ਵਿੱਚ 1000 ਖਾੜਾ ਲੱਗਦਾ ਤੇ ਉਹਨਾਂ ਦੇ ਵਿੱਚੋਂ 500 ਖਾੜਾ ਹਰ ਇੱਕ ਬੰਦੇ ਦੀ ਖੁਆਇਸ਼ ਹੁੰਦੀ ਸੀ ਕਿ ਉਹ ਰਾਜਵੀਰ ਜਵੰਦੇ ਦਾ ਲੱਗੇ, ਕਿਉਂਕਿ ਲਾਈਵ ਗਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਲਾਈਵ ਖਾੜਾ ਲਾਉਣਾ ਉਹ ਬਹੁਤ ਘੱਟ ਜਿਹੜੇ ਪੰਜਾਬ ਦੇ ਕਲਾਕਾਰ ਆ ਉਹਨਾਂ ਨੂੰ ਲਾਉਣਾ ਆਉਂਦਾ, ਤੇ ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ ਜਿਹੜਾ ਲਾਈਵ ਐਨ ਜਮਾਂ ਨਿੱਠ ਕੇ ਲਾਉਂਦਾ ਸੀ ਤੇ ਹਰ ਕੋਈ ਚਾਹੁੰਦਾ ਸੀ ਕਿ ਰਾਜਵੀਰ ਜਵੰਦਾ ਹੀ ਜਿਹੜਾ ਅਖਾੜਾ ਲਾਵੇ। ਇਸ ਕਰਕੇ ਕਈ ਵਾਰ ਜਿਹੜੀਆਂ ਡੇਟਾਂ ਦੀਆਂ ਪ੍ਰੋਬਲਮ ਆ ਜਾਂਦੀਆਂ ਸੀ, ਜਿਸ ਕਰਕੇ ਉਹਦਾ ਜਿਹੜੇ ਅਖਾੜੇ ਘੱਟ ਲੱਗਦੇ ਸੀ, ਪਰ ਫਿਰ ਵੀ 1000 ਅਖਾੜੇ ਚੋਂ 200-250 ਅਖਾੜਾ ਰਾਜਵੀਰ ਜਵੰਦੇ ਦਾ ਹੀ ਲੱਗਦਾ ਸੀ। ਤੇ ਹੁਣ ਗੱਲ ਕਰਦੇ ਹਾਂ ਰਾਜਵੀਰ ਜਵੰਦੇ ਦੀ ਮੌਤ ਹਾਦਸਾ ਜਾਂ ਕਤਲ। ਉਸਦੇ ਨਾਲ ਦੇ ਰਾਈਡਰ ਉਹਨੇ ਕੀ ਕਿਹਾ? ਪਹਿਲਾਂ ਤਾਂ ਉਸਨੇ ਕਲਾਕਾਰਾਂ ਨੂੰ ਦੋਸ਼ੀ ਠਹਿਰਾਇਆ ਕਿ ਕਲਾਕਾਰਾਂ ਨੇ ਉਸ ਨੂੰ ਅੱਗੇ ਨਹੀਂ ਆਉਣ ਦਿੱਤਾ, ਆਪਣੀ ਚਕਾਚੌਂਧ ਦੇ ਵਿੱਚ ਆਪਣੇ ਆਪ ਨੂੰ ਨਾਲ ਕਰੀਬੀ ਦੱਸਣ ਦੇ ਲਈ ਉਹਨਾਂ ਨੇ ਖਾਸ ਦੋਸਤ ਨੂੰ ਹੀ ਪਿੱਛੇ ਧੱਕ ਦਿੱਤਾ। ਕਿਉਂਕਿ ਕਈ ਲੋਕ ਇਲਜ਼ਾਮ ਲਾਉਂਦੇ ਸੀ ਕਿ ਰਾਈਡਰਾਂ ਦੇ ਗੋਪਰੋ ਕੈਮਰਾ ਲੱਗਾ ਹੁੰਦਾ, ਉਹ ਕਿੱਥੇ ਗਿਆ? ਉਹ ਸਾਰੀਆਂ ਚੀਜ਼ਾਂ ਉੱਤੇ ਰਾਜਵੀਰ ਜਵੰਦੇ ਦਾ ਦੋਸਤ ਜਿਹੜਾ ਰਾਈਡਰ ਆ ਉਹ ਖੁੱਲ੍ਹ ਕੇ ਬੋਲਿਆ ਤੇ ਨਾਲ ਹੀ ਉਸਨੇ ਕਿਹਾ ਕਿ ਹਾਦਸਾ ਕਿਉਂ ਨਹੀਂ, ਕਿਉਂਕਿ ਭਾਰਤ ਇੱਕ ਅਜਿਹਾ ਦੇਸ਼ ਆ ਜਿੱਥੇ ਇੱਕ ਜਿਹੜਾ ਵਰਗ ਆ, ਖਾਸ ਕਰਕੇ ਇੱਕ ਧਰਮ ਦੇ ਲੋਕ ਗਾਵਾਂ ਨੂੰ ਜਿਹੜਾ ਉਹ ਪੂਜਦੇ ਆ, ਮਾਵਾਂ ਵਾਂਗ ਪੂਜਾ ਕਰਦੇ ਆ। ਸੋ ਇਸ ਕਰਕੇ ਗਾਵਾਂ ਦੀ ਬੜੀ ਇੱਥੇ ਮਹੱਤਤਾ ਤੇ ਗਾਵਾਂ ਅਵਾਰਾ ਫਿਰੀਆਂ ਫਿਰਦੀਆਂ ਜਿਹੜੀਆਂ ਸੜਕਾਂ ਦੇ ਉੱਤੇ, ਇਹਨਾਂ ਦਾ ਕੋਈ ਜਿਹੜਾ ਸਮਾਧਾਨ ਕਰਨ ਦੇ ਲਈ ਇਹਨਾਂ ਨੂੰ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਬੀਫ ਵਗੈਰਾ ਬਣਾਉਣ ਦੇ ਲਈ ਉਸ ਦੇ ਉੱਤੇ ਰੋਕ ਲੱਗੀ ਹੋਈ ਆ। ਸੋ ਇਸ ਕਰਕੇ ਇਹ ਰਾਈਡਰ ਨੇ ਇਹ ਗੱਲ ਆਖੀ ਕਿ ਇਹ ਇਹਨਾਂ ਲੋਕਾਂ ਦਾ ਜਿਹੜਾ ਇਹ ਇਹਨਾਂ ਦੇ ਉੱਤੇ ਇਲਜ਼ਾਮ ਲੱਗਣਾ ਚਾਹੀਦਾ, ਕਤਲ ਦੀ ਧਾਰਾ ਲੱਗਣੀ ਚਾਹੀਦੀ ਹੈ ਸਰਕਾਰ ਦੇ ਉੱਤੇ, ਜਿਹੜੀ ਗਊ ਸੈਸ ਇਕੱਠੀ ਕਰਦੇ ਆ ਪਰ ਅਵਾਰਾ ਜਾਨਵਰ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਲਗਾਤਾਰ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਦੇ ਆ। ਇਸ ਕਰਕੇ ਸਰਕਾਰ ਦੇ ਉੱਤੇ ਜਿਹੜਾ ਇਹ ਉੱਥੋਂ ਦਾ ਡੀਸੀ ਹੈ ਜਿਹੜਾ ਜਿੱਥੇ ਹਾਦਸਾ ਹੋਇਆ, ਉਸ ਦੇ ਉੱਤੇ ਕਤਲ ਦਾ ਪਰਚਾ ਦਰਜ ਕਰਨਾ ਚਾਹੀਦਾ, ਕਿਉਂਕਿ ਉਸ ਦੀ ਨਲਾਇਕੀ ਕਾਰਨ ਇੱਕ ਬੁਲੰਦ ਆਵਾਜ਼ ਜਿਹਨੂੰ ਪੂਰਾ ਭਾਰਤ ਹੀ ਨਹੀਂ, ਭਾਰਤ ਤੋਂ ਬਾਹਰ ਬੈਠੇ ਲੋਕ ਵੀ, ਖਾਸ ਕਰਕੇ ਪਾਕਿਸਤਾਨ ਵਰਗੇ ਦੇਸ਼ ਜਿਹੜਾ ਸਾਡਾ ਦੁਸ਼ਮਣ ਦੇਸ਼ ਆ, ਉੱਥੋਂ ਦੇ ਲੋਕ ਵੀ ਬੜੀ ਸ਼ਿੱਦਤ ਦੇ ਨਾਲ ਇਸ ਨੌਜਵਾਨ ਕਲਾਕਾਰ ਨੂੰ ਸੁਣਦੇ ਸੀ।